ਵੀਰਾਂ ਨੇ ਪਾਤੜਾਂ ਵਾਲੇ ਡਰਾਈਵਰ ਵੀਰਾਂ ਦਾ ਸਾਥ ਨਹੀਂ ਨਾ ਦਿੱਤਾ ਤੇ ਉਹ ਆਹ ਨਤੀਜੇ ਦੇਖ ਲੈਣ। ਆਹ ਉਦਾਂ ਦੇ ਕੁਝ ਕੁ ਘਟੀਆ ਮਾਲਕਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ। ਆਹ ਇੱਕ ਬਾਈ ਸੀਗਾ ਹਾਕਮ ਸਿੰਘ ਪਾਤੜਾਂ ਤੋਂ, ਤੇ ਬਾਈ ਉਹਨੇ ਪੈਸੇ ਲੈਣੇ ਸੀ ਆਪਦੀ ਤਨਖਾਹ। ਉਹ ਨਾ ਮਾਲਕ, ਹੰਕਾਰੀ ਮਾਲਕ ਘਰੇ ਆ ਕੇ ਉਹਨੂੰ ਕੁੱਟ ਕੇ ਗਿਆ ਬਾਈ। ਕੱਲੇ ਡਰਾਈਵਰ ਨੂੰ ਨਹੀਂ, ਸਾਰੇ ਪਰਿਵਾਰ ਨੂੰ।
ਕੀ ਇੱਜ਼ਤ
ਹਾਂ, ਪਤਾ ਨਹੀਂ ਹੋਣਾ ਡੇਢ ਗੰਢੀਰ ਉਹਦੇ ਕੋਲੇ ਕਿ ਨਹੀਂ। ਤੇ ਯਾਰ ਦੇਖੋ ਕਿੱਡੇ ਲੋਕ ਹੰਕਾਰੀ ਹੋ ਜਾਂਦੇ ਇਹ।
ਮਾੜੇ ਬੰਦੇ ਤੇ ਤਾਂ
ਹੈਂ, ਮਾੜੇ ਬੰਦੇ ਤੇ, ਹਾਂ। ਤੇ ਜਦੋਂ ਕਿਤੇ ਉੱਥੇ ਤੁਹਾਡੀ ਗੱਡੀ ਨੂੰ ਕੋਈ RTO ਹੱਥ ਪਾਉਂਦਾ ਜਾਂ ਹੋਰ ਪਾਉਂਦਾ, ਹੈਂ? ਉੱਥੇ ਵੀ ਬੋਲਿਆ ਕਰੋ। ਉੱਥੇ ਤਾਂ ਇਹ ਡਰ ਜਾਂਦੇ, ਕੋਈ ਫੈਕਟਰੀ ਵਾਲਾ ਖਾਲੀ ਨਹੀਂ ਕਰਾਉਂਦਾ, ਉੱਥੇ ਤੁਹਾਡੀ ਆਵਾਜ਼ ਨਹੀਂ ਨਿਕਲਦੀ। ਇੱਕ ਕੱਲੇ ਗਰੀਬ ਡਰਾਈਵਰ ਤੇ ਯਾਰ ਤੁਸੀਂ ਲੋਕ ਰੋਹਬ ਮਾਰਨ ਜੋਗੇ ਹੋ।
ਬਰੋਬਰ ਦੇ ਤੇ ਮਾਰੋ ਯਾਰ।
ਬਰੋਬਰ ਦੇ ਤੇ ਮਾਰੋ, ਫਿਰ ਸਵਾਦ ਆਉਣਾ। ਤੇ ਬਾਕੀ ਬਾਈ, ਮੇਰੀ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਆ ਯਾਰ ਵੀ ਕਿਸੇ ਵੀ ਡਰਾਈਵਰ ਭਰਾ ਨਾਲ ਏਦਾਂ ਧੱਕਾ ਹੁੰਦਾ, ਸਾਥ ਦਿਆ ਕਰੋ, ਠੀਕ ਆ? ਤੇ ਇਹ ਬੰਦੇ ਤੇ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਆ। ਚਲੋ ਜੇ ਕੋਈ ਹਿਸਾਬ ਕਿਤਾਬ ਆ, ਉਹ ਬਹਿ ਕੇ ਕਰ ਲਓ। ਤੇ ਬਾਕੀ ਜਿੱਦਣ ਪਾਤੜਾਂ ਧਰਨਾ ਲੱਗਿਆ ਸੀ, ਜੇ ਤੇਰੇ 'ਚ ਐਡਾ ਹੀ ਕਰੰਟ ਸੀ, ਉਹਦੇ ਆ ਜਾਂਦਾ ਨਾ ਉੱਥੇ। ਉਹਦੇ ਤੇਰਾ ਹਿਸਾਬ, ਹਾਂ, ਉੱਥੇ ਹੈਗਾ ਹੀ ਡਰਾਈਵਰ ਸਾਰੇ ਤੇਰਾ, ਨਾਲੇ ਚੰਗੀ ਤਰ੍ਹਾਂ ਕਰਕੇ ਤੋਰਦੇ ਹਿਸਾਬ ਕਿਤਾਬ ਤੇਰਾ। ਹੈਂ?
ਚਬਾਨੀ ਮੋੜ
ਹਾਂ, ਚਬਾਨੀ ਚਬਾਨੀ ਮੋੜ ਦਿੰਦੇ। ਤੇ ਇੱਕ ਇਹ ਹੁੰਦਾ ਵੀਰੇ ਕਈਆਂ ਦੇ ਦਿਮਾਗ 'ਚ।
ਹੈਂ? ਭਲਾ ਮਾਨਸ ਅਗਲਾ ਘਰ ਦੀ ਮਜਬੂਰੀਆਂ ਕਰਕੇ।
ਹਾਂ, ਅਗਲਾ ਚੱਲ ਬਹੁਤ ਮਜਬੂਰੀਆਂ ਕਰਕੇ ਜਾਂ ਕੁਝ ਸੋਚ ਕੇ ਚੁੱਪ ਕਰ ਜਾਂਦਾ, ਪਰ ਅਗਲਾ ਸੋਚਦਾ ਯਾਰ ਮੈਥੋਂ ਡਰ ਗਿਆ। ਐਡਾ ਡਰ ਗਏ ਨੂੰ ਕੋਈ ਸ਼ੇਰ ਨਹੀਂ ਹੁੰਦਾ। ਤੇ ਇਦਾਂ ਦੇ ਬੰਦਿਆਂ ਨੂੰ ਮਾੜੀ ਮੋਟੀ ਸ਼ਰਮ ਕਰਨੀ ਚਾਹੀਦੀ ਆ ਵੀ ਪਹਿਲਾਂ ਉਹੀ ਡਰਾਈਵਰ ਤੁਹਾਨੂੰ ਕਮਾ ਕੇ ਦਿੰਦਾ ਤੇ ਬਾਅਦ 'ਚ ਤੁਸੀਂ ਉਹਦੇ ਛਿੱਤਰ ਮਾਰਦੇ ਹੋ, ਹੈਂ? ਹਾਂ, ਜੇ ਕੋਈ ਡਰਾਈਵਰ 'ਚ ਗਲਤੀ ਆ, ਕੋਈ ਗੱਲਬਾਤ ਆ, ਕੋਈ ਕਣ ਮੀਣਾ ਯਾਰ, ਕੋਈ ਬਿਠਾ ਕੇ ਚਾਰ ਬੰਦਿਆਂ 'ਚ ਗੱਲਾਂ ਕਰੋ। ਕੁੱਟਣ ਮਾਰਨ ਵਾਲੀ ਕਿਹੜੀ ਗੱਲ ਹੋ ਗਈ?
ਹੱਲ ਨਿਕਲ ਜਾਂਦਾ ਹਰ ਇੱਕ ਗੱਲ ਦਾ।
ਜੇ ਤੁਹਾਡੇ ਕੋਲੇ ਚਾਰ ਸਿੱਲੜ ਹੈਗੇ ਆ, ਦੋ ਗੱਡੀਆਂ ਹੈਗੀਆਂ, ਤਾਂ ਤੁਸੀਂ ਐਡੇ ਕੋਈ ਸ਼ੇਰ ਹੋ ਗਏ ਵੀ ਜਿੱਦਾਂ ਮਰਜ਼ੀ ਡਰਾਈਵਰ ਨੂੰ ਕੁੱਟ ਦਿਓ।
ਸਹੀ ਹੈ।
ਹੈਂ? ਉਹ ਤਾਂ ਚਲੋ ਕੋਈ ਪਿੰਡ ਹੀ ਏਦਾਂ ਦਾ ਹੋਣਾ, ਤੇ ਜੇਕਰ ਕੋਈ ਪਿੰਡ ਵਗੈਰਾ ਏਦਾਂ ਦਾ ਹੁੰਦਾ ਤੇ ਇੱਥੇ ਅਗਲਾ ਦਬਾ ਕੇ ਹੋਕਾ ਪਿੰਡ 'ਚ ਤੁਹਾਨੂੰ ਭਿਉਂ ਭਿਉਂ ਕੁੱਟਦਾ ਝੋਨੇ 'ਚ।
ਭੱਜਣ ਨੂੰ ਨਹੀਂ ਮਿਲਦਾ ਹੁੰਦਾ।
ਹਾਂ, ਹੋਇਆ ਸੀ ਇੱਕ ਪਿੰਡ, ਪਿੰਡ ਕੁੱਟਣ ਜਾ ਵੜੇ, ਕੁੱਟਣ ਜਾ ਵੜੇ ਭਾਈ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਹੋਕਾ ਦਬਾਤਾ ਪਿੰਡ 'ਚ। ਹੋਕਾ ਦਬਾਤਾ, ਉਹਨੇ ਟਰਾਲੀ ਲਾ ਲਈ ਟੇਢੀ ਕਰਕੇ, ਕਾਰ ਲੰਘੇ ਨਾ। ਫੜ ਲਏ ਲੋਕਾਂ ਨੇ ਉੱਥੇ ਫਿਰ।
ਸਹੀ ਹੈ।
ਚੱਪਲਾਂ ਝੋਨੇ 'ਚ ਥਿਆਈਆਂ, ਫਿਰ ਗਾਰੇ 'ਚ ਸਿੱਟ ਸਿੱਟ ਕੁੱਟੇ ਉੱਥੇ ਲੋਕਾਂ ਨੇ।
ਐਂ ਹੀ ਕਰੇ ਇਹਨਾਂ ਨਾਲ, ਐਂ ਕਰੇ ਬਸ।
ਹਾਂ। ਇਹ ਹੁੰਦਾ ਯਾਰ। ਤੇ ਦੇਖੋ ਬਾਕੀ ਆਪਾਂ ਪਹਿਲਾਂ ਵੀ ਕਿਹਾ ਸੀ ਵੀ ਨਤੀਜੇ ਆਉਣੇ ਸ਼ੁਰੂ ਹੋ ਗਏ ਬਾਈ, ਦੇਖ ਲਓ, ਇੱਕ ਡਰਾਈਵਰ ਵੀਰ ਨਾਲ ਹੋਈ ਸੀ ਤੇ ਇੱਕ ਨਾਲ ਫੇਰ ਹੋ ਗਈ।
ਸਾਥ ਦੇ ਲਓ।
ਹਜੇ ਤਾਂ ਉਹਨਾਂ ਵੀਰਾਂ ਦਾ ਭੋਗ ਵੀ ਨਹੀਂ ਪਿਆ। ਇੱਕ ਦੂਜੇ ਦਾ ਸਾਥ ਦੇ ਲਓ। ਜਿਹੜੇ ਕਹਿੰਦੇ ਸੀ ਨਾ ਸਾਡੇ ਗੇੜੇ ਨਾ ਮਰ ਜਾਣ, ਸਾਡਾ ਫਲਾਣਾ ਨਾ ਮਰ ਜੇ, ਜਿੱਦਾਂ ਤੁਹਾਡੇ ਨਾਲ ਹੋਈ ਤੁਹਾਨੂੰ ਉਦੇ ਪਤਾ ਲੱਗਣਾ ਵੀ ਕੀ ਹੁੰਦਾ।
ਸਹੀ ਹੈ।
ਉਦੇ ਤੁਸੀਂ ਕਹਿਣਾ, ਉਦੇ ਮਾਰਨੀਆਂ ਚੀਕਾਂ ਤੇ ਉਦੇ ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ।
ਉਹ।